ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਕੱਟੀਆਂ ਲੈ ਕੇ ਆਏ ਜੀ, ਦੋਨੇ ਬਈ ਪੂਰੀਆਂ ਚੰਗੀਆਂ ਨੇ, ਫੁੱਲ ਕੁਆਲਿਟੀ ਆ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋ ਠੀਕ ਹੋ? ਵਧੀਆ।
ਹਾਂਜੀ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਪਿੰਡ ਬਿਲਾਸਪੁਰ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਤਖਤੂਪੁਰਾ ਸਾਹਿਬ ਆ ਜਿੱਥੇ ਮਾਘੀ ਦਾ ਮੇਲਾ।
ਹਾਂਜੀ, ਹੂੰ, ਨੇੜੇ ਪਿੰਡ ਬਾਈ। ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਇੱਕ ਉਣੰਜਾ ਛਪੰਜਾ ਦੋ ਇਕਤਾਲੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਕੱਟੀ ਦੇਖਦੇ, ਕਿੰਨੀ ਉਮਰ ਹੈ ਜੀ?
ਇਹ ਹੈਗੀ ਹੈ ਜੀ ਤਕਰੀਬਨ ਦਸ ਮਹੀਨਿਆਂ ਦਾ ਬੱਚਾ, ਦਸ ਤੋਂ ਗਿਆਰਾਂ ਮਹੀਨਿਆਂ ਦਾ, ਸਾਲ ਤੋਂ ਅੰਦਰ ਅੰਦਰ ਆ ਜਾਣੀ।
ਦਾ ਦਸ ਤੋਂ, ਠੀਕ ਆ ਬਾਈ।
ਹਾਂਜੀ।
ਕਿੰਨਾ ਦੁੱਧ ਸੀ ਮਾਂ ਥੱਲੇ?
ਮਾਂ ਦਾ ਜੀ ਦੁੱਧ ਦਾ ਤਾਂ ਮੰਨ ਲਓ ਕਾਫੀ, ਜਿਹਨੇ ਭਰਾ ਨੇ ਵੇਚਣੀ ਆ ਉਹ ਚੌਦਾਂ ਪੰਦਰਾਂ ਕਿਲੋ ਤੋਂ ਘੱਟ ਕਹਿੰਦਾ ਨਹੀਂ, ਤੇ ਪਰ ਫਿਰ ਜਿਹੜੇ ਹਿਸਾਬ ਨਾਲ ਬੱਚੇ ਦੀ ਕੁਆਲਿਟੀ ਜਾਣੀ ਬਾਰਾਂ ਤੇਰਾਂ ਕਿਲੋ ਦੁੱਧ ਵਾਲੀ ਮਾਂ ਦੀ ਧੀ ਹੈਗੀ ਹੈ।
ਹੂੰ ਹੈਗੀ ਆ ਨਾ।
ਹਾਂ, ਇਹ ਉਹ ਨਹੀਂ ਪਤਾ ਪਤਾ ਰੰਗ ਰੰਗ ਬਹੁਤ ਪਿਆਰਾ, ਸੋਹਣੀ ਰੰਗ।
ਤੇ ਕਿਹੜੇ ਟੀਕੇ ਦੀ ਆ? ਠੀਕ ਆ। ਫੇਸ ਬੜਾ ਚੰਗਾ, ਨੀਲੀ ਰਾਵੀ ਗੋਲਡਨ ਆ ਹਨਾ, ਗੋਲਡਨ ਨੀਲੀ ਰਾਵੀ ਆ ਬਾਈ।
ਹਾਂ, ਗੋਲਡਨ ਆ, ਬੂਰੀ, ਹਾਂ ਨੀਲੀ ਨਾਲ ਟੱਚ ਆ।
ਹਾਂ, ਜਾਂ ਬੂਰੀ ਕਹਿ ਲਓ ਹਨਾ, ਗੋਲਡਨ ਕਹਿ ਲਓ, ਪੂਰੀ ਟੱਚ ਆ।
ਹਾਂ ਹਾਂ,
ਬੱਚੇ ਬਹੁਤ ਚੰਗੇ ਦੇਊਗੀ ਅੱਗੇ ਹਨਾ, ਖੁਦ ਵੀ ਚੰਗੀ ਆ ਬਾਈ, ਕੱਦ ਵਿੱਡ ਚੰਗਾ, ਉਮਰ ਹਜੇ ਛੋਟੀ ਆ, ਉਸ ਹਿਸਾਬ ਨਾਲ ਕੱਦ ਵਿੱਡ ਠੀਕ ਆ, ਝੋਲੀ ਚੰਗੀ ਆ, ਥਣ ਦਾ ਨਿਸ਼ਾਨ ਬਹੁਤ ਚੰਗੇ ਨੇ ਬਾਈ।
ਚੰਗੇ ਦਿਓ। ਹਾਂ ਹਾਂਜੀ ਹਾਂ।
ਤੇ ਮੁੱਲ ਕੀ ਆ ਬਾਈ ਇਹਦਾ?
ਮੁੱਲ ਇਹਦਾ ਸਤਾਰਾਂ ਹਜ਼ਾਰ।
ਮਾਨਤਾਨ ਹੋ ਜੂ ਸਤਾਰਾਂ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂ ਜ਼ਰੂਰ।
ਅੱਗੇ ਭਰਾ ਦੋ ਨੰਬਰ, ਕਿੰਨੀ ਉਮਰ ਹੈ ਇਹਦੀ?
ਇਹ ਵੀ ਏਡੀ ਕੀ ਹੈ, ਮੰਨ ਲਓ ਦਸ ਕੁ ਮਹੀਨਿਆਂ ਦਾ ਬੱਚਾ ਇਹ ਹੈ।
ਠੀਕ ਹੈ, ਕਿਹੜੇ ਟੀਕੇ ਦੀ ਇਹ?
ਹਾਂਜੀ, ਇਹਦਾ ਵੀ ਨਹੀਂ ਭਰਾ ਪਤਾ।
ਠੀਕ ਹੈ ਬਾਈ।
ਹਾਂਜੀ, ਮਾਂ ਦਾ ਬਸ ਸੇਮ ਹੀ ਮੰਨ ਲਓ, ਇੱਕੋ ਜਿਹੀਆਂ ਹੀ ਮਾਵਾਂ, ਬਾਰਾਂ ਤੇਰਾਂ ਕਿਲੋ ਦੁੱਧ ਵਾਲੀ ਦੀ ਧੀ ਹੈ ਬਸ, ਹੋਰ ਮੈਂ ਬਾਹਲਾ ਨਹੀਂ ਪਤਾ।
ਮਾਂ ਦਾ ਦੁੱਧ? ਠੀਕ ਹੈ। ਫੇਸ ਬਾਈ ਬੜਾ ਚੰਗਾ ਹਨਾ, ਮੂੰਹ ਮੱਥਾ ਤੇ ਗੋਲ, ਹਾਂ ਦੋਨੇ ਸਿੰਗ ਆ ਜਿਹੜੇ ਚਿੱਟੇ ਨੇਗੇ ਹਨਾ, ਠੀਕ ਹੈ ਕਿ ਨਹੀਂ?
ਦੋਨੋਂ ਸਿੰਗ ਚਿੱਟੇ। ਹਾਂਜੀ,
ਤੇ ਜਿਹੜੇ ਪੈਰਾਂ ਪੂਰਾਂ ਦੇ ਨਿਸ਼ਾਨ ਆ ਸਾਰੇ ਚੰਗੇ ਆ ਬਈ। ਬੱਚੇ ਨੀਲੀ ਰਾਵੀ ਦੇ ਬਹੁਤ ਚੰਗੇ ਪਾਉਗੇ, ਨਿਸ਼ਾਨ ਥਣਾ ਦੇ ਦੇ ਵੀ ਚੰਗੇ ਨੇ। ਤੇ ਮੁੱਲ ਕੀ ਇਹਦਾ ਬਈ?
ਇਹ ਅਠਾਰਾਂ ਹਜ਼ਾਰ ਦੀ ਦੇ ਦੇ।
ਮਾਨਤਾਨ ਹੋ ਜੂ ਅਠਾਰਾਂ ਹਜ਼ਾਰ ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ ਜੂ।
ਹਾਂਜੀ, ਜਿਹੜਾ ਭਰਾ ਜੋੜਾ ਲੈ ਲੂਗਾ ਉਹਨੂੰ ਪੰਜਾਹ ਕਿਲੋਮੀਟਰ ਦੀ ਪਹੁੰਚ ਵੀ ਦੇ ਦਿਆਂਗੇ।
ਹਾਂਜੀ, ਬਹੁਤ ਠੀਕ ਆ ਬਈ। ਜੇ ਕੋਈ ਭਰਾ ਨਾ ਜੋੜਾ ਇਕੱਠਾ ਖਰੀਦੂਗਾ, ਉਹਨੂੰ ਪੰਜਾਹ ਕਿਲੋਮੀਟਰ ਦਾ ਜਿਹੜਾ ਕਿਰਾਇਆ ਬਾਈ ਕਹਿੰਦਾ ਆਪਾਂ ਫ੍ਰੀ ਕਰ ਦਿਆਂਗੇ ਹਨਾ।
ਹਾਂਜੀ, ਉਹ ਦੇ ਦਿਆਂਗੇ।
ਤੇ ਫੇਸ ਚੰਗਾ, ਕੱਦ ਚੰਗੇ ਨੇ, ਤੇ ਕਿਸੇ ਵੀ ਭਰਾ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।